ਠੀਕ।
ਬੱਚਾ ਹੀ ਹੈ ਵੈਸੇ ਉਮਰ ਦਾ ਦੋ ਸਾਲਾਂ ਦਾ।
ਕਿੰਨੀ ਉਮਰ ਹੋਊਗੀ ਜੀ? ਦੋ ਸਾਲਾਂ ਦਾ।
ਹਾਂ ਹਾਂਜੀ, ਬਹੁਤ ਚੰਗਾ ਬੱਚਾ ਹੈ ਵੀ।
ਠੀਕ ਹੈ ਬਾਈ। ਤੇ ਕਿਹੜੀ ਆ, ਕਿਹੜੀ ਲਾਈਨ ਕਿਹੜੀ ਚੋਂ?
ਇਹ ਅਨਲੋਨ ਹੈ ਜੀ, ਇਹਦੀ ਕੋਈ ਲੈਣ।
ਅੱਛਾ ਜੀ, ਕੋਈ ਲਾਈਨ ਨਹੀਂ।
ਹਾਂਜੀ ਹਾਂਜੀ ਨਾ ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ। ਨਹੀਂ, ਸਹੀ ਗੱਲ ਆ, ਜਿਹੜੀ ਝੂਠ ਬੋਲਣਾ ਉਹਦਾ ਫਾਇਦਾ ਕੀ ਹੋਣਾ, ਜਿਹੜੀ ਜਾਇਜ਼ ਗੱਲ ਸੱਚ ਦਾ ਸੱਚ ਹੀ ਦੱਸੋ ਫਿਰ, ਹਨਾ। ਲਓ ਵੀ ਸੱਜਣੋ, ਮੁਕਤਸਰ ਮੇਲੇ ਤੇ ਖੜੇ ਆ, ਮੰਡੀ ਪੂਰੀ ਸੱਜੀ ਹੋਈ ਆ। ਬਾਈ ਉਹਨਾਂ ਕੋਲੇ ਆਏ ਸੀਗੇ ਤੇ ਵੀਡੀਓ ਬਣਾਉਣ ਲੱਗੇ ਆ ਬਾਈ ਉਹਨਾਂ ਦੇ ਜਾਨਵਰਾਂ ਦੀ। ਜਾਨਵਰ ਬਹੁਤ ਸੋਹਣੇ ਖੜੇ ਬਾਈ ਉਹਨਾਂ ਕੋਲੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਕੀ ਨਾਮ ਜੀ?
ਬਾਈ ਰੇਸ਼ਮ ਸਿੰਘ, ਕਿੱਕਰ ਖੇੜਾ, ਸ਼ਹਿਰ ਅਬੋਹਰ।
ਕਿਹੜਾ ਪਿੰਡ ਜੀ? ਠੀਕ ਆ ਬਾਈ, ਠੀਕ ਆ।
ਹਾਂਜੀ
ਇਹ ਸਾਰੇ ਜਾਨਵਰ ਜਿੰਨੇ ਲਿਆਂਦੇ ਆਪਣੇ, ਇਹ ਸੇਲ ਵਾਲੇ ਹੀ ਆ ਜੀ?
ਹਾਂ ਬਾਈ, ਸਾਰੇ ਸੇਲ ਵਾਲੇ।
ਅੱਛਾ ਜੀ।
ਹਾਂਜੀ
ਤੇ ਆਪਾਂ ਇਹ ਜਾਨਵਰ ਤੋਂ ਸ਼ੁਰੂ ਕਰੀਏ, ਇਹ ਕੀ ਲਾਈਨ ਲਾਉਣ ਦਾ ਪਤਾ ਇਹਦਾ ਕਿਹੜੀ ਦਾ?
ਹਾਂਜੀ। ਇਹ ਬਾਈ ਕਾਲੇ ਕਾਂਟੇ ਦੇ ਬੱਚੇ ਤੋਂ ਬੱਚੀ ਹੈ।
ਅੱਛਾ ਜੀ, ਹਾਂਜੀ, ਠੀਕ ਹੈ।
ਠੀਕ ਹੈ ਜੀ। ਹਾਂਜੀ,
ਤੇ ਕਿੰਨੀ ਉਮਰ ਹੋ ਗਈ ਬਾਈ ਇਹਦੀ?
ਇਹ ਪੰਜ ਸਾਲਾਂ ਦੀ ਹੋ ਗਈ ਜੀ, ਪਜਾਰੇ ਲੱਗੀ ਹੈ ਜੀ।
ਪੰਜ ਸਾਲਾਂ ਦੀ। ਅੱਛਾ ਜੀ।
ਹਾਂਜੀ,
ਤੇ ਹੁਣ ਗੱਭਣਾ ਜਾਂ ਖਾਲੀ ਆ?
ਨਹੀਂ ਹੁਣ ਖਾਲੀ ਹੈ।
ਹੁਣ ਖਾਲੀ ਆ।
ਹਾਂਜੀ,
ਠੀਕ ਹੈ ਬਾਈ, ਠੀਕ ਹੈ। ਇਹਦਾ ਕੀ ਮੁੱਲ ਰੱਖਿਆ ਬਾਈ ਆਪਾਂ?
ਇਹਦਾ ਢਾਈ ਲੱਖ ਰੁਪਏ ਜੀ।
ਢਾਈ ਲੱਖ ਰੁਪਈਆ।
ਹਾਂਜੀ
ਬਾਈ ਆਪਣਾ ਕੰਮ ਸਾਰਾ ਵਪਾਰ ਦਾ ਹੀ ਆ?
ਹਾਂ, ਵਪਾਰ ਦਾ ਜੀ।
ਠੀਕ ਹੈ। ਘਰੇ ਵੀ ਜਾਨਵਰ ਫਿਰ ਤਾਂ ਵਾਹਵਾ ਹੁੰਦੇ ਹੋਣੇ?
ਹਾਂ ਹਾਂ, ਘਰੇ ਹੈ, ਹੈ ਘਰੇ ਹੈ, ਬਸ਼ੇਰੀਆਂ ਘਰੇ ਆ ਤੇ ਉਹ ਘਰੇ ਖੜੀਆਂ।
ਅੱਛਾ ਜੀ, ਹਾਂਜੀ, ਠੀਕ ਆ। ਤੇ ਚਲੋ ਆਪਾਂ ਇਸ ਤੋਂ ਅਗਲੇ ਜਾਨਵਰ ਤੇ ਚੱਲੀਏ, ਨਾਲੇ ਵੀ ਗੱਲਬਾਤ ਕਰਦੇ ਜਾਂਦੇ ਆ।
ਹਾਂਜੀ ਹਾਂ
ਇਹਦਾ ਗੱਭਣ ਲੱਗਦੀ ਮੈਨੂੰ ਕਿ ਹਾਂਜੀ,
ਹਾਂਜੀ ਹਾਂਜੀ ਹਾਂਜੀ। ਇਹ ਤਿੰਨ ਮਹੀਨੇ ਦੀ ਗੱਭ ਹੈ, ਸਾਢੇ ਤਿੰਨ ਮਹੀਨੇ ਦੀ।
ਤਿੰਨ ਮਹੀਨਿਆਂ ਦੀ।
ਹਾਂ,
ਠੀਕ ਹੈ ਬਾਈ। ਕਿਹੜੇ ਤੋਂ ਗੱਭਣ ਆ ਜੀ ਇਹ?
ਇਹ ਲਈ ਆਪਾਂ ਬਈ ਮੁੱਲ।
ਅੱਛਾ, ਪਤਾ ਨਹੀਂ ਵੀ ਕਿਹੜੇ ਤੋਂ।
ਹਾਂ, ਸਾਢੇ ਤਿੰਨ ਲੱਖ ਦੀ ਲਈ ਆਪਾਂ ਇਹ।
ਠੀਕ, ਅੱਛਾ ਜੀ,
ਦੋਦੇ ਵਾਲੇ ਘੋੜੇ ਤੋਂ। ਹਾਂ, ਸਮੁੰਦਰ ਦੇ ਬੱਚੇ ਤੋਂ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਇਹ ਕਿ ਇਹਦਾ ਮੁੱਲ ਕਿੰਨਾ?
ਇਹ ਸਾਢੇ ਤਿੰਨ ਲੱਖ ਰੁਪਇਆ।
ਸਾਢੇ ਤਿੰਨ ਲੱਖ ਰੁਪਈਆ ਮੁੱਲ ਰੱਖਿਆ ਇਹਦਾ।
ਹਾਂਜੀ ਹਾਂਜੀ, ਬਹੁਤ ਚੰਗੀ ਹੈ, ਬਾਹਠ ਇੰਚ ਕਰਦਾ ਇਹਦਾ, ਚੰਗੀ ਲਾਈਨ ਦੀ ਚੰਗੀ ਘੋੜੀ ਹੈ।
ਠੀਕ ਹੈ ਬਾਈ। ਤੇ ਹਾਂਜੀ, ਠੀਕ ਹੈ।
ਹਾਂਜੀ, ਸਵਾਰੀ ਦੀ ਪਾਸ ਹੈ, ਚੰਗੀ ਘੋੜੀ ਹੈ ਜੀ।
ਅੱਛਾ ਜੀ, ਸਹੀ ਹੈ ਜੀ।
ਹਾਂਜੀ,
ਤੇ ਅੱਗੇ ਆਪਾਂ ਇਹ ਵਛੇਰੀ ਆ, ਵਛੇਰਾ ਵਾ।
ਇਹ ਬਸ਼ੇਰਾ ਜੀ, ਬਲਡਾ।
ਅੱਛਾ ਜੀ, ਬਰਡਾ ਵਛੇਰਾ।
ਹਾਂਜੀ ਹਾਂਜੀ,
ਠੀਕ ਹੈ ਜੀ। ਇਹ ਇਹ ਕਿਹੜੇ ਦਾ ਵਾ ਜੀ?
ਇਹ ਸਾਡੇ ਕੋਲੇ ਆਪਦੇ ਕੋਲ ਹੀ ਘੋੜਾ ਘਰੇ।
ਅੱਛਾ ਜੀ।
ਹਾਂਜੀ, ਸਮੁੰਦਰ ਦਾ ਬੱਚਾ ਹੈ।
ਕਿੰਨੀ ਕਿੰਨੀ ਉਮਰ ਹੋ ਗਈ ਜੀ ਇਹਦੀ?
ਇਹ ਹੋ ਗਿਆ ਸਾਢੇ ਛੇ ਮਹੀਨਿਆਂ ਦਾ।
ਸਾਢੇ ਛੇ ਮਹੀਨਿਆਂ ਦਾ ਜੀ।
ਹਾਂ, ਬਲਡਾ ਹੈ ਇਹ ਇੱਕ ਅੱਖ ਤੋਂ।
ਅੱਛਾ ਜੀ, ਹਾਂਜੀ ਹਾਂਜੀ ਹਾਂਜੀ, ਉਹ ਸਮਝ ਗਿਆ।
ਹਾਂਜੀ,
ਤੇ ਕੀ ਰੇਟ ਰੂਟ ਰੱਖਿਆ ਇਹਦਾ ਜੀ?
ਇਹਦਾ ਡੇਢ ਲੱਖ ਰੁਪਇਆ ਜੀ।
ਠੀਕ ਹੈ ਜੀ।
ਹਾਂਜੀ
ਹਜੇ ਤਾਂ ਫਿਰ ਉਮਰ ਹਿਸਾਬ ਦੀ ਆ, ਕੱਦ ਕੁੱਦ ਕਰ ਜੂਗਾ, ਚੰਗਾ ਲੱਗਦਾ।
ਹਾਂਜੀ ਹਾਂਜੀ, ਬਹੁਤ ਬਹੁਤ ਕੱਦ ਆਪਦੇ ਪਿਓ ਜਿੰਨਾ ਹੀ ਕਰੂਗਾ ਜੀ।
ਹਾਂਜੀ।
ਹਾਂਜੀ ਹਾਂ, ਘੋੜਾ ਹੈਗਾ।
ਅੱਛਾ, ਤੁਹਾਡੇ ਕੋਲੇ ਆਪਦੇ ਕੋਲੇ ਵੀ ਹੈਗਾ ਘੋੜਾ?
ਹਾਂਜੀ, ਘਰੇ ਰੱਖਿਆ ਆਪਾਂ।
ਠੀਕ ਹੈ ਬਾਈ। ਉਹ ਉਹ ਤਾਂ ਨਹੀਂ ਜਿਹੜਾ ਸਾਹਮਣੇ ਆਹ?
ਹਾਂ, ਆ ਰਿਹਾ।
ਅੱਛਾ, ਰਾਜਾ ਘੋੜਾ ਇੱਧਰ।
ਹਾਂ, ਰਾਜਾ। ਹਾਂ
ਠੀਕ ਹੈ ਜੀ, ਠੀਕ ਆ। ਅਰਜਨ ਰੌਲੀ ਵਾਲੇ ਦਾ ਬੱਚਾ।
ਹਾਂਜੀ ਹਾਂਜੀ, ਆ ਰਿਹਾ। ਇਹ ਘਰੇ ਆਪਣੇ ਘੋੜਾ।
ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਆਜੋ ਅੱਗੇ ਨੂੰ ਫਿਰ ਬਾਈ। ਅੱਗੇ ਆ ਗਿਆ ਆਪਣਾ ਇਹ ਲਿਆ ਹੋਇਆ ਵਾ।
ਇਹ ਲਿਆ ਬਈ ਆਪਾਂ। ਹਾਂ, ਉਹ ਬਸ਼ੇਰੀ ਆਈ ਹੈ ਕ੍ਰੋਸ ਕਰਾਉਣ ਵਾਸਤੇ।
ਅੱਛਾ ਜੀ, ਇਹ ਕ੍ਰਾਸ ਵਾਸਤੇ ਆਈ ਹੈ।
ਹਾਂਜੀ ਹਾਂ, ਇਹ ਕੱਲ ਸ਼ਾਮ ਨੂੰ ਆਈ ਹੈ।
ਠੀਕ ਹੈ। ਇਹ ਕਿਹੜੇ ਤੋਂ ਕ੍ਰਾਸ ਕਰਾਉਣੀ ਹੈ?
ਇਸੇ ਤੋਂ।
ਇਸੇ ਤੋਂ।
ਹਾਂ, ਇਹ ਕੱਲ ਲਿਆ ਸ਼ਾਮ ਨੂੰ।
ਅੱਛਾ ਜੀ। ਇਹ ਹੁਣ ਲਿਆ ਵਾ ਇੱਥੇ? ਅੱਛਾ ਜੀ।
ਹਾਂਜੀ ਹਾਂ ਹਾਂ, ਵਿਕਾਊ ਹੈ।
ਇਹ ਵੀ ਵਿਕਾਊ ਹੀ ਆ? ਠੀਕ ਹੈ। ਇਹ ਕਿਹੜੀ ਲਾਈਨ ਦਾ ਜੀ?
ਦੋ ਦੋ ਲੱਖ ਰੁਪਇਆ ਇਹ ਤਾਂ ਜੀ।
ਦੋ ਲੱਖ ਰੁਪਇਆ ਰੇਟ। ਕਿੰਨੀ ਹੈ ਹਾਈਟ, ਕਿੰਨੀ ਹੈ ਇਹਦੀ ਜੀ?
ਇਹ ਹੈ ਤਾਂ ਜੀ ਸੱਠ ਤੋਂ ਬਾਹਰ ਹੈ, ਇਕਾਹਠ ਬਾਹਠ ਹੈ ਜੀ।
ਇਕਾਹਠ ਬਾਹਠ ਇੰਚ।
ਹਾਂਜੀ, ਬੱਚਾ ਹੀ ਹੈ ਵੈਸੇ ਉਮਰ ਦਾ ਦੋ ਸਾਲਾਂ ਦਾ।
ਠੀਕ। ਕਿੰਨੀ ਉਮਰ ਹੋਊਗੀ ਜੀ? ਦੋ ਸਾਲਾਂ ਦਾ।
ਹਾਂ ਹਾਂਜੀ, ਬਹੁਤ ਚੰਗਾ ਬੱਚਾ ਹੈ ਵੀ।
ਠੀਕ ਹੈ ਬਾਈ। ਤੇ ਕਿਹੜੀ ਆ, ਕਿਹੜੀ ਲਾਈਨ ਕਿਹੜੀ ਚੋਂ?
ਇਹ ਅਨਲੋਨ ਹੈ ਜੀ, ਇਹਦੀ ਕੋਈ ਲੈਣ।
ਅੱਛਾ ਜੀ, ਕੋਈ ਲਾਈਨ ਨਹੀਂ।
ਹਾਂਜੀ ਹਾਂਜੀ ਨਾ ਹਾਂਜੀ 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 ਹਾਂ, ਨਹੀਂ ਨਹੀਂ ਨਹੀਂ, ਐਵੇਂ ਝੂਠ ਮਾਰਦਾ ਕੀ ਫਾਇਦਾ ਜੀ।
ਠੀਕ ਹੈ, ਠੀਕ ਹੈ। ਨਹੀਂ, ਸਹੀ ਗੱਲ ਆ, ਜਿਹੜੀ ਝੂਠ ਬੋਲਣਾ ਉਹਦਾ ਫਾਇਦਾ ਕੀ ਹੋਣਾ, ਜਿਹੜੀ ਜਾਇਜ਼ ਗੱਲ ਸੱਚ ਦਾ ਸੱਚ ਹੀ ਦੱਸੋ ਫਿਰ, ਹਨਾ। ਐਵੇਂ ਨਹੀਂ ਕਈ ਤਾਂ ਬੰਦਾ ਕਹਿ ਦਿੰਦਾ ਯਾਰ ਨਹੀਂ ਇਹ ਲਾਈਨ ਚੋਂ। ਹਾਂਜੀ ਹਾਂਜੀ।
ਡਾਕਟਰ ਬਸ਼ੇਰੀ ਆਪਣੀ ਕਿਹੜੇ ਕਿਹੜੇ ਲਾਈਨ ਹੈਂ? ਸ਼ਾਹ ਸ਼ਾਹ ਪੀਣੀ ਆਹ ਸ਼ਾਹ ਪੀਣੀ ਵਾਲਾ ਘੋੜਾ ਜੀ, ਉਹਦੀ ਬਸ਼ੇਰੀ ਇਹਦੀ ਮਾਂ ਆਪਣੇ ਘਰੇ ਖੜੀ ਆ, ਹੀ ਕਾਪੀ ਹੈ ਰੰਗ ਉਹਦਾ।
ਅੱਛਾ ਜੀ। ਹਾਂਜੀ। ਅੱਛਾ ਜੀ, ਇਹ ਰੰਗ ਦੀ।
ਹਾਂਜੀ,
ਠੀਕ ਹੈ। ਇਹ ਕਿੰਨੀ ਉਮਰ ਦੀ ਹੈ ਜੀ?
ਇਹ ਹੋ ਗਈ ਛੇ ਮਹੀਨਿਆਂ ਦੀ।
ਛੇ ਮਹੀਨਿਆਂ ਦੀ।
ਹਾਂਜੀ, ਇਹਦਾ ਤਿੰਨ ਲੱਖ ਰੁਪਇਆ ਰੇਟ ਕਰਦੇ ਹਾਂ ਆਪਾਂ।
ਠੀਕ ਹੈ। ਤਿੰਨ ਲੱਖ ਰੁਪਈਆ ਜੀ।
ਹਾਂਜੀ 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 ਹਾਂਜੀ।
ਠੀਕ ਹੈ ਬਾਈ, ਠੀਕ ਹੈ। ਛੇ ਮਹੀਨਿਆਂ ਦੀ ਉਮਰ ਦੀ ਹੈ ਹਨਾ ਇਹ ਇਹ ਆਪ?
ਸ਼ਾਹ ਪੀਣੀ ਵਾਲਾ ਘੋੜੇ ਦੀ ਹੈ ਜੀ।
ਅੱਛਾ ਜੀ, ਅੱਛਾ ਅੱਛਾ, ਠੀਕ ਹੈ।
ਹਾਂਜੀ,
ਤੇ ਇਹ ਤਾਂ ਫਿਰ ਜਾਣੀ ਕਿ ਆਪਦੇ ਘਰ ਦੀ ਹੋ ਗਈ ਬੱਚੀ ਆ ਲਈ ਆ।
ਇਹ ਘਰ ਦੀ ਆ, ਉਹ ਕੱਲ ਲਈ ਹੈ ਮੁੱਲ ਆਪਾਂ। ਹਾਂਜੀ, ਇਹ ਅਨਲਾਉਣ ਹੈ।
ਅੱਛਾ ਜੀ। ਅਨਨੋਨ, ਪਤਾ ਹੀ ਨਹੀਂ ਇਹਦਾ ਕੀ ਹੈ ਹਨਾ।
ਹਾਂ, ਨਾ ਕੋਈ ਪਤਾ। ਇੱਕ ਇੱਕ ਲੱਖ ਦੀ ਲਈ ਹੈ ਜੀ।
ਠੀਕ ਹੈ। ਤੇ ਕਿੰਨੇ ਦੀ ਵੇਚਣੀ, ਕਿੰਨੇ ਦੀ ਹੈ?
ਇਹ ਡੇਢ ਲੱਖ ਰੁਪਏ, ਹਾਂ, ਸਵਾ ਲੱਖ ਲੱਗਿਆ ਇਹਦਾ, ਦਿੱਤੀ ਨਹੀਂ ਆਪਾਂ ਜੀ।
ਡੇਢ ਲੱਖ ਰੁਪਇਆ ਮੰਗਦੇ ਆ। ਅੱਛਾ ਜੀ।
ਹਾਂਜੀ,
ਠੀਕ ਹੈ ਬਾਈ, ਠੀਕ ਹੈ। ਤੇ ਇਹ ਕਿੰਨੀ ਉਮਰ ਕਿੰਨੀ ਹੋਊ ਅੰਦਾਜ਼ਾ?
ਇਹ ਸੱਤ ਮਹੀਨਿਆਂ ਦੀ। ਹਾਂ, ਨੈਟ ਪੂਰੇ।
ਸੱਤ ਮਹੀਨਿਆਂ ਦੀ। ਇੱਕ ਆਪਣੀ ਆ ਲਾਲ ਰਹਿ ਗਈ ਆ ਬਾਈ।
ਹਾਂਜੀ, ਇਹ ਲਾਲ ਬੜੀ ਚੰਗੀ ਹੈ ਜੀ। ਇਹ ਜੰਮੂ ਤੋਂ ਆਈ ਹੈ ਜੀ।
ਅੱਛਾ ਜੀ। ਅੱਛਾ ਜੀ। ਠੀਕ।
ਇਹ ਲਈ ਆਪਾਂ ਗੰਗਾ ਨਗਰੋਂ।
ਅੱਛਾ ਜੀ।
ਵੈਸੇ ਘੋੜੀ ਜੰਮੂ ਤੋਂ ਆਈ ਸੀ, ਦੋ ਲਿਆਂਦੀਆਂ ਸੀ ਅਸੀਂ, ਇੱਕ ਘਰੇ ਖੜੀ ਹੈ, ਇੱਕ ਇਹ ਲਿਆਂਦੀ।
ਹਾਂਜੀ।
ਇਹ ਚੰਗੀ ਹੈ ਘੋੜੀ।
ਇਧਰ ਨੂੰ ਕਰਿਓ ਮੂੰਹ ਇਹਦਾ।
ਇਧਰ
ਠੀਕ ਹੈ ਜੀ।
ਇਹ ਕੰਨਾਂ ਕੁੰਨਾਂ ਦੀ ਮਾਰਵਾੜੀ ਹੈ, ਪੂਰੀ ਸ਼ਕੀਨ ਹੈ ਜੀ।
ਹਾਂਜੀ ਹਾਂਜੀ।
ਹਾਂਜੀ
ਠੀਕ ਹੈ।
ਹਾਂਜੀ।
ਤੇ ਇਹਦਾ ਪਤਾ ਲੈਣ ਦਾ ਕੋਈ?
ਇਹ ਅਨਲਾਉਣ ਹੈ ਜੀ। ਹਾਂ, ਇਹ ਲਈ ਆਪਾਂ।
ਅਨਨੋਨ ਹੀ ਹੈ ਇਹ। ਠੀਕ ਹੈ। ਕਿੰਨੇ ਟਾਈਮ ਦੀ ਹੋਊਗੀ ਅੰਦਾਜ਼ਾ?
ਇਹ ਸਾਢੇ ਛੇ ਸਾਲਾਂ ਦੀ।
ਸਾਢੇ ਛੇ ਸਾਲਾਂ ਦੀ।
ਹਾਂਜੀ, ਖਾਲੀ ਖਾਲੀ।
ਹੁਣ ਖਾਲੀ ਆ? ਠੀਕ ਹੈ। ਗੱਬਣ ਆਪਣੇ ਕੋਲੇ ਮੇਰੇ ਹਿਸਾਬ ਨਾਲ ਇੱਕ ਆਹੀ ਰਹਿ ਗਈ, ਇੱਕੋ ਹੀ ਆ ਗੱਬਣ।
ਇੱਕੋ ਹੀ ਇੱਕੋ ਹੀ ਇੱਕੋ ਹੀ। ਇੱਕ ਆਪਣੇ ਪਰੇ ਖੜੀ ਹੈ, ਉਹ ਵੇਚਣੀ ਨਾ ਪਤਾ ਹੀ ਪਾਸੇ ਬੰਨਤੀ।
ਅੱਛਾ, ਪਾਸੇ ਰੱਖੀ ਹੋਈ ਆ।
ਹਾਂ, ਉਹ ਵੇਚਣੀ ਦਿਖਾਉਣੀ ਨਹੀਂ ਉਹ ਤਾਂ।
ਠੀਕ ਹੈ।
ਹਾਂ ਹਾਂਜੀ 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 ਹਾਂਜੀ
ਉਹ ਆਪਦੀ ਘਰੇ ਆ, ਘਰ ਵਾਸਤੇ ਬਰੀਡਿੰਗ ਵਾਸਤੇ ਰੱਖ ਲਈ ਫਿਰ ਉਹ। ਠੀਕ ਆ ਬਾਈ, ਠੀਕ ਆ।
ਹਾਂਜੀ।
ਠੀਕ ਆ ਬਾਈ, ਧੰਨਵਾਦ ਜੀ।
ਠੀਕ ਹੈ ਬਾਈ ਜੀ, ਧੰਨਵਾਦ ਜੀ।
ਤੇ ਇੱਕ ਸੱਚ ਨੰਬਰ ਆ ਉਹਦਾ ਦੱਸ ਦਿਓ ਬਾਈ ਜੇ ਕਿ।
ਹਾਂਜੀ, ਚੁਰਾਨਵੇਂ ਸੱਤ ਸੌ ਛਿਆਸੀ ਤਰਵੰਜਾ ਚਾਰ ਸੌ ਬਾਹਠ।
ਹਾਂਜੀ। ਠੀਕ ਹੈ।
ਹਾਂਜੀ,
ਤੇ ਕਿੱਕਰ ਖੇੜਾ?
ਕਿੱਕਰ ਖੇੜਾ ਅਬੋਹਰ ਸ਼ਹਿਰ ਜੀ, ਅਬੋਹਰ ਦੇ ਨਾਲ ਹੀ ਹੈ ਜੀ।
ਅਬੋਹਰ ਸ਼ਹਿਰ। ਠੀਕ ਠੀਕ ਹੈ ਬਾਈ, ਠੀਕ ਠੀਕ ਹੈ ਬਾਈ ਜੀ, ਧੰਨਵਾਦ।
ਹਾਂਜੀ, ਠੀਕ ਹੈ ਜੀ, ਧੰਨਵਾਦ ਜੀ।